ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਾਨਸਾ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਗਿਆ ਅਤੇ ਜ਼ਿਲ੍ਹਾ ਕਚਹਿਰੀ ਵਿੱਚ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਅਧਿਆਪਕਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਲੰਬੇ ਸਮੇਂ ਤੋਂ ਅਧਿਆਪਕਾਂ ਦੀਆਂ ਲਟਕ ਰਹੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਅਧਿਆਪਕ ਵਰਗ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੈ।
ਅੱਜ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ, ਉਸੇ ਲੜੀ ਦੇ ਤਹਿਤ ਅੱਜ ਮਾਨਸਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਂਝਾ ਅਧਿਆਪਕ ਮੋਰਚਾ ਦੇ ਬੈਨਰ ਦੇ ਹੇਠ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਦੇ ਲਈ ਇੱਥੇ ਬਾਲ ਭਵਨ ਦੇ ਵਿੱਚ ਇਕੱਤਰ ਹੋਏ। ਉਸ ਤੋਂ ਬਾਅਦ ਅਸੀਂ ਵਿਧਾਇਕਾਂ ਦੇ ਦਰਾਂ ਦੇ ਅੱਗੇ ਜਾਵਾਂਗੇ, ਕਿਉਂਕਿ ਇਸ ਸਰਕਾਰ ਨੇ ਅਜੇ ਤੱਕ ਆਪਣਾ ਕਿਹਾ ਹੋਇਆ ਕੋਈ ਵੀ ਵਾਅਦਾ ਜਿਹੜਾ ਮੁਲਾਜ਼ਮਾਂ ਦੇ ਬਾਰੇ ਕੀਤਾ ਸੀ, ਉਹ ਪੂਰਾ ਨਹੀਂ ਕੀਤਾ। ਲੋਕਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ, ਉਹ ਪੂਰਾ ਨਹੀਂ ਕੀਤਾ। ਭਰਤੀਆਂ ਵਿਚਕਾਰ ਲਟਕ ਰਹੀਆਂ ਨੇ। ਸਰਕਾਰ ਬਣਦੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਹੈ ਬਹਾਲ ਕਰਤੀ, ਪਰ ਪੁਰਾਣੀ ਪੈਨਸ਼ਨ ਦਾ ਇਹਨਾਂ ਨੇ ਊੜਾ ਆੜਾ ਵੀ ਸ਼ੁਰੂ ਨਹੀਂ ਕੀਤਾ। ਇਹ ਕੇਂਦਰੀ ਤਰਜ਼ ਤੇ ਪੁਰਾਣੀ ਪੈਨਸ਼ਨ ਬਹਾਲ ਕਰਨਾ ਚਾਹੁੰਦੇ ਨੇ, ਜੋ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ। ਐਸੇ ਤਰ੍ਹਾਂ ਸਮਗਰਾ ਸਿੱਖਿਆ ਅਭਿਆਨ ਦੇ ਜੋ ਕਰਮਚਾਰੀ ਨੇ, ਉਹ ਆਪਣੀਆਂ ਲਟਕਦੀਆਂ ਮੰਗਾਂ ਲਈ ਬੜੇ ਲੰਬੇ ਸਮੇਂ ਤੋਂ ਲੜ ਰਹੇ ਨੇ। ਉਹਨਾਂ ਦੇ ਵਿਰੋਧ ਦੇ ਵਿੱਚ ਐਸੇ ਤਰ੍ਹਾਂ ਕੰਪਿਊਟਰ ਅਧਿਆਪਕ ਨੇ, ਉਹ ਵਿਚਾਰੇ ਜਿਹੜੇ ਹੈਗੇ ਨੇ ਆਪਣੀ ਭੁੱਖ ਹੜਤਾਲ ਤੋਂ ਮਰਨ ਵਰਤ ਵੱਲ ਵਧ ਰਹੇ ਨੇ। ਇਹ ਸਾਡੇ ਵਾਸਤੇ ਬਹੁਤ ਦੁੱਖ ਦੀ ਗੱਲ ਹੈ, ਸਰਕਾਰ ਵਾਸਤੇ ਬਹੁਤ ਸ਼ਰਮਨਾਕ ਗੱਲ ਹੈ, ਕਿਉਂਕਿ ਉਹ ਇਸ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਨਾਕਾਮ ਰਹੀ ਹੈ। ਐਸੇ ਤਰ੍ਹਾਂ 160 ਜਿਹੜੇ ਮੁਲਾਜ਼ਮ ਨੇ, ਉਹ ਜਿਨ੍ਹਾਂ ਦਾ ਤਨਖਾਹ ਵਾਧਾ ਕੀਤਾ ਸੀ, ਉਹਨਾਂ ਦਾ ਸਮਾਂ ਵੀ ਪੂਰਾ ਹੋ ਚੁੱਕਿਆ, ਪਰ ਉਹਨਾਂ ਨੇ ਮਤਲਬ ਅਜੇ ਤੱਕ ਉਹਨਾਂ ਦਾ ਤਨਖਾਹ ਵਾਧਾ ਵੀ ਨਹੀਂ ਕੀਤਾ। ਸੋ ਹੋਰ ਇਸ ਤੋਂ ਬਿਨਾਂ ਜਿਹੜਾ ਸਭ ਤੋਂ ਵੱਡਾ ਭਖਦਾ ਮਸਲਾ ਹੈਗਾ, ਸਿੱਖਿਆ ਮੰਤਰੀ ਨੇ ਇਸ ਸਮੇਂ ਮਤਲਬ ਅਧਿਆਪਕਾਂ ਦੀ ਸਭ ਤੋਂ ਜ਼ਿੰਮੇਵਾਰ ਜਿਹੜੀ ਜਥੇਬੰਦੀ ਹੈ ਸਾਂਝਾ ਅਧਿਆਪਕ ਮੋਰਚਾ, ਉਹਦੇ ਨਾਲ ਗੱਲਬਾਤ ਕੀਤੀ। ਉਹ ਗੱਲਬਾਤ ਦੇ ਵਿੱਚ ਸਿੱਖਿਆ ਮੰਤਰੀ ਨੇ ਉਸ ਨੂੰ ਪੂਰੀ ਤਰ੍ਹਾਂ ਨਾਲ ਮਤਲਬ ਜਿਹੜਾ ਹੈਂਡਲ ਨਹੀਂ ਕੀਤਾ। ਉਹ ਜਿਹੜਾ ਉਹਦਾ ਰਵੱਈਆ ਸੀ, ਉਹ ਸਹੀ ਨਹੀਂ ਸੀ ਔਰ ਮਿਡਲ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਉਹਨੇ ਮਤਲਬ ਸ਼ਰੇਆਮ ਇਹ ਕਹੀ ਹੈ। ਉਸ ਦੇ ਵਿਰੋਧ ਦੇ ਵਿੱਚ ਔਰ ਮਿਡਲ ਸਕੂਲ ਇੱਕ ਵੀ ਮਤਲਬ ਜਿਹੜਾ ਸਾਂਝਾ ਅਧਿਆਪਕ ਮੋਰਚਾ ਇਸ ਲਈ ਲੜੇਗਾ, ਬੰਦ ਨਹੀਂ ਹੋਣ ਦੇਵੇਗਾ। ਉਹ ਸਾਰੀਆਂ ਗੱਲਾਂ ਦੇ ਵਿਰੋਧ ਦੇ ਵਿੱਚ ਅੱਜ ਸਾਂਝਾ ਅਧਿਆਪਕ ਮੋਰਚਾ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਲਗਾਤਾਰ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਜੇ ਮਤਲਬ ਕੋਈ ਸਰਕਾਰ ਨੇ ਇਹ ਮਸਲੇ ਹੱਲ ਨਾ ਕੀਤੇ।
ਸਾਂਝਾ ਅਧਿਆਪਕ ਮੋਰਚਾ ਪੰਜਾਬ ਅਤੇ ਡੀਟੀਐਫ ਦੇ ਸੱਦੇ ਤੇ ਅੱਜ ਮਾਨਸਾ ਜ਼ਿਲ੍ਹੇ ਦੇ ਸਮੂਹ ਜੁਝਾਰੂ ਸਾਥੀਆਂ ਵੱਲੋਂ ਵੱਡੀ ਪੱਧਰ ਦੇ ਉੱਪਰ ਪਹਿਲਾਂ ਰੈਲੀ ਕੀਤੀ ਗਈ। ਉਹ ਤੋਂ ਬਾਅਦ ਸ਼ਹਿਰ ਦੇ ਵਿੱਚ ਮੁਜ਼ਾਹਰਾ ਕਰਕੇ ਸਰਕਾਰ ਦੀ ਅਰਥੀ ਫੂਕੀ ਗਈ ਹੈ। ਪਿਛਲੇ ਸਮੇਂ ਤੋਂ ਕਾਫੀ ਜਿਹੜੀਆਂ ਮੰਗਾਂ ਨੇਗੀਆਂ ਸਾਂਝਾ ਅਧਿਆਪਕ ਮੋਰਚਾ ਦੀਆਂ ਪੈਂਡਿੰਗ ਨੇ। ਸਮੇਂ-ਸਮੇਂ ਤੇ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਹੋਈਆਂ, ਪਰ ਕੋਈ ਵੀ ਨਤੀਜਾ ਜਿਹੜਾ ਨਹੀਂ ਨਿਕਲਿਆ। ਸਗੋਂ ਉਲਟ ਸਰਕਾਰ ਹੈ ਜਿਹੜੀ, ਖਾਸ ਕਰਕੇ ਪਿਛਲੇ ਦਿਨੀਂ ਜੋ ਮੀਟਿੰਗ ਹੋਈ ਹੈ, ਮਿਡਲ ਸਕੂਲਾਂ ਨੂੰ ਬੰਦ ਕਰਨ ਦਾ ਪ੍ਰਸਤਾਵ ਰੱਖ ਦਿੱਤਾ ਹੈ, ਜਿਸ ਕਰਕੇ ਪੰਜਾਬ ਦੇ ਲਗਭਗ 2671 ਮਿਡਲ ਸਕੂਲ ਨੇ ਜਿਹੜੇ ਉਹ ਬੰਦ ਹੋ ਜਾਣੇ ਹੈ ਤੇ ਉੱਥੋਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉੱਥੋਂ ਦੇ ਬੱਚੇ ਨੇ, ਉਹਨਾਂ ਨੂੰ ਬੜੀਆਂ ਸਮੱਸਿਆਵਾਂ ਆਉਣੀਆਂ ਨੇ। ਇਹ ਸਰਕਾਰ ਜਿਹੜੀ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਸੇਵਾਵਾਂ ਨੂੰ ਤਰਜੀਹ ਦੇ ਆਧਾਰ ਦੇ ਉੱਪਰ ਲਿਆਵਾਂਗੇ, ਪਰ ਅੱਜ ਸਰਕਾਰ ਉਸ ਤੋਂ ਲਾਂਭੇ ਹੋ ਰਹੀ ਹੈ, ਭੱਜ ਰਹੀ ਹੈ। ਸਗੋਂ ਨਵੀਂ ਤੋਂ ਨਵੇਂ ਜਿਹੜੇ ਦੱਬੇ ਹੋਏ ਮੁਰਦੇ ਹੈ ਉਹਨਾਂ ਨੂੰ ਪੱਟਿਆ ਜਾ ਰਿਹਾ ਹੈ। ਖਾਸ ਕਰਕੇ C&B cadre ਅਧਿਆਪਕ, ਉਹਨਾਂ ਦੀ ਤਨਖਾਹ ਕਟੌਤੀ ਦਾ ਪੱਤਰ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਕੰਪਿਊਟਰ ਅਧਿਆਪਕ ਨੇ ਸਾਡੇ ਪਿਛਲੇ ਲੰਬੇ ਸਮੇਂ ਤੋਂ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨ ਦੇ ਲਈ ਸੰਘਰਸ਼ੀਲ ਨੇ, ਮਰਨ ਵਰਤ ਤੇ ਬੈਠੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਪੁਰਾਣੀਆਂ ਜਿਹੜੀ ਵੱਡੀ ਉੱਭਰਵੀਂ ਮੰਗ ਹੈ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਾਲੀ, ਤੇ ਇਹ ਤੋਂ ਇਲਾਵਾ ਡੀਏ ਦੀਆਂ ਕਿਸ਼ਤਾਂ, ਇਹਨਾਂ ਸਕੂਲਾਂ ਨੂੰ ਬਚਾਉਣਾ ਤੇ ਪੰਜਾਬ ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਪੰਜਾਬ ਦੇ ਸੱਭਿਆਚਾਰ ਦੇ ਅਨੁਸਾਰ ਉਹਨੂੰ ਲਾਗੂ ਕਰਾਉਣ ਦੇ ਲਈ ਸਾਂਝਾ ਅਧਿਆਪਕ ਮੋਰਚਾ ਜਿਹੜਾ ਲਗਾਤਾਰ ਆਪਣਾ ਸੰਘਰਸ਼ ਹੈ ਜਿਹੜਾ ਵਿੱਢ ਰਿਹਾ, ਉਸੇ ਕੜੀ ਦੇ ਤਹਿਤ ਅੱਜ ਅਸੀਂ ਇਹ ਪ੍ਰੋਗਰਾਮ ਕੀਤਾ।
ਅੱਜ ਅਸੀਂ ਪਹਿਲਾਂ ਬਾਲ ਭਵਨ ਤੋਂ ਸ਼ੁਰੂ ਕਰਕੇ ਦੋਨੇ ਵਿਧਾਇਕਾਂ ਦੇ, ਡਾਕਟਰ ਵਿਜੇਂਦਰ ਸਿੰਗਲਾ ਤੇ ਗੁਰਪ੍ਰੀਤ ਸਿੰਘ ਬਣਾਵਾਲੀ ਦੇ ਘਰ ਦੇ ਮੂਹਰੇ ਉਹਨਾਂ ਦੀਆਂ ਅਰਥੀਆਂ ਫੂਕੀਆਂ। ਇਹ ਸਰਕਾਰ ਸੀ ਜਿਹੜੀ ਇਹ ਬਦਲਾਵ ਦੇ ਨਾਂ ਤੇ ਆਈ ਸੀ, ਪਰ ਜਿਹੜਾ ਬਦਲਾਵ ਹੈ ਉਹ ਸਿਰਫ ਮਸ਼ਹੂਰੀਆਂ 'ਚ ਦਿਸ ਰਿਹਾ। ਲੋਕਾਂ ਨੂੰ ਵੱਡੇ ਵੱਡੇ ਹੋਰਡਿੰਗ ਲਾ ਕੇ, ਟੀਵੀ ਤੇ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰਕੇ ਸਿਰਫ ਬੇਵਕੂਫ ਬਣਾਇਆ ਜਾ ਰਿਹਾ। ਸਮੇਂ-ਸਮੇਂ ਤੇ ਕੋਈ ਬਦਲਾਵ ਨਹੀਂ ਹੋਇਆ। ਸਿੱਖਿਆ ਮਹਿਕਮੇ ਦਾ ਤਾਂ ਇਹ ਹਾਲ ਹੈ ਵੀ ਨਵੇਂ-ਨਵੇਂ ਤਜਰਬੇ ਆ ਜਿਹੜੇ ਇਸ ਮਹਿਕਮੇ 'ਚ ਕੀਤੇ ਜਾ ਰਹੇ ਆ। ਪਹਿਲਾਂ ਸਕੂਲ ਆਫ ਐਮੀਨੈਂਸ ਦੇ ਨਾਂ ਤੇ, ਹੁਣ PM ਸ਼੍ਰੀ ਦੇ ਨਾਮ ਤੇ ਇੱਕ ਇਨਫਰਾਸਟਰਕਚਰ ਡਿਵੈਲਪ ਕਰਨ ਦੀ ਗੱਲ ਹੀ ਹੋ ਰਹੀ ਹੈ। ਹਾਲਾਂਕਿ ਇਹਨਾਂ ਨੇ ਕੋਈ ਫੰਡ ਨਹੀਂ ਜਾਰੀ ਕੀਤਾ। ਜਿੰਨੇ ਵੀ ਇਹ ਕੋਈ ਕੰਮ ਲੈ ਕੇ ਆਉਂਦੇ ਆ, ਇਹ ਬੱਚਿਆਂ ਦੀ ਪੜ੍ਹਾਈ ਨੂੰ ਦੇਖ ਕੇ ਨਹੀਂ ਲੈ ਕੇ ਆਉਂਦੇ। ਜਨਵਰੀ 'ਚ ਇਹ ਕੰਮ ਸ਼ੁਰੂ ਕਰਦੇ ਆ। ਸਾਡਾ ਬੱਚਿਆਂ ਦੇ ਨਾਲ ਸੈਂਟਰ ਹੋਣ ਕਰਕੇ ਜਨਵਰੀ 'ਚ ਪੜ੍ਹਾਉਣ ਦਾ ਟਾਈਮ ਹੁੰਦਾ ਗਾ ਤੇ ਇਹਨਾਂ ਦਾ ਉਦੋਂ ਸਾਰੇ ਕੰਮ ਕਰਾਉਣ, ਟੀਚਰ ਇਹਨਾਂ ਦੇ ਕੰਮਾਂ ਦੇ ਵਿੱਚ ਉਲਝ ਜਾਂਦੇ ਨੇ ਤੇ ਬੱਚਿਆਂ ਦੀ ਪੜ੍ਹਾਈ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਆ। ਦੂਸਰੀ ਰਹੀ ਗੱਲ, ਇਹਨਾਂ ਨੇ ਕੰਪਿਊਟਰ ਅਧਿਆਪਕਾਂ ਨੂੰ ਆਪਦੇ ਚੋਣ ਮੈਨੀਫੈਸਟੋ ਵਿੱਚ ਵਾਅਦੇ ਕੀਤੇ, ਬਾਕੀ ਅਧਿਆਪਕਾਂ ਨੂੰ ਕਿਹਾ, ਘਰ ਘਰ ਰੁਜ਼ਗਾਰ ਦੀ ਗੱਲ ਕੀਤੀ। ਹਾਲਾਂਕਿ ਇਹੋ ਜਿਹਾ ਇਹਨਾਂ ਦੇ ਹਜੇ ਤਾਈਂ ਕੋਈ ਵੀ ਕੰਮ ਆ ਜਿਹੜਾ ਸਿਰੇ ਨਹੀਂ ਚਾੜ੍ਹਿਆ, ਸਿਰਫ ਗੱਲਾਂ ਹੀ ਕੀਤੀਆਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।